ਅੱਜ ਦਿਨ ਚੜ੍ਹਦਾ ਇਹ ਸੁਲਤਾਨਪੁਰ ਲੋਧੀ ਤੋਂ ਬੇहद ਮੰਦਭਾਗੀ ਖਬਰ ਸਾਹਮਣੇ ਆਈ ਹੈ ਦਾਸਤ ਤੀਏ ਕਿ ਪਿੰਡ ਦੀਪੇਵਾਲ ਮਾਰਗ ਤੇ ਪੱਥਰ ਨਾਲ ਲੱਦੇ ਟਿਪਰ ਅਤੇ ਆਲੂਆਂ ਦੇ ਨਾਲ ਲੱਦੇ ਟਰੱਕ ਵਿਚਾਲੇ ਜ਼ਬਰਦਸਤ ਪਿੜਤ ਹੋਈ ਹੈ ਤੇ ਆਮ ਨੂੰ ਸਾਹਮਣੇ ਪਿੜਤ ਜਿਹੜੀ ਹੈ ਉਹ ਹੋਈ ਇਸ ਦੌਰਾਨ ਦੋਹਾਂ ਵਾਹਨਾਂ ਦੇ ਪਰਕੱਚੇ ਜੁੜੇ ਨੇ ਉੱਡ ਗਏ ਨੇ ਤੇ ਗਨੀਮਤ ਹੈ ਰਹੀ ਹੈ ਕਿ ਦੋਹਾਂ ਵਾਹਨਾ ਚਾਲਕ ਜਿਹੜੇ ਨੇ ਉਹ ਵਾਲ-ਵਾਲ ਬਚ ਗਏ ਨੇ ਹਾਲਾਂਕਿ ਟਿਪਰ ਚਾਲਕ ਜ਼ਖਮੀ ਹੋਇਆ ਹੈ ਜੁ ਕਿਸੇ ਬਲ ਹਸਪਤਾਲ ਸੁਲਤਾਨਪੁਰ ਲੋਧੀ ਵਿਖੇ ਜਰੇ ਦਾਜ ਅਤੇ ਟਰੱਕ ਚਾਲਕ ਨੇ ਦੱਸਿਆ ਕਿ ਟਿਪਰ ਚਾਲਕ ਨੇ ਤੇਜ਼ ਰਫ਼ਤਾਰ ਦਿਨਾਲ ਰੋਂਗ ਸਾਈਡ ਤੋਂ ਆ ਕੇ ਉਸ ਨੂੰ ਟੱਕਰ ਮਾਰੀ ਹੈ ਜਦਕਿ ਟਿਪਰ ਚਾਲਕ ਦਾ ਕਹਿਣਾ ਹੈ ਕਿ ਉਸਦੇ ਟਿਪਰ ਤੇ ਟਿਪਰ ਦੇ ਟਾਇਰ ਫਟ ਜਾਣ ਕਰਾਂ ਸੰਤੁਲਨ ਡਿਗੜ ਗਿਆ ਸੀ ਉਸ ਤੋਂ ਬਾਅਦ ਇਹ ਟੱਕਰ ਹੋਈ ਹੈ ਤੇ ਡਿਊਟੀ ਡਾਕਟਰ ਦਾ ਕਹਿਣਾ ਹੈ ਕਿ ਜ਼ਖਮੀ ਟਿਪਰ ਚਾਲਕ ਦੀ ਹਾਲਤ ਸਥਿਰ ਹੈ ਤੇ ਉਹਨਾਂ ਵੱਲੋਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਗੱਡੀ ਇਧਰ ਟਿਪਰ ਵਾਲਾ ਸੁਤਾ ਪਿਆ ਹੁੰਦਾ ਸੀ ਇਹ ਇੰਦਾ ਕੱਚੇ ਲਾਦੀ ਗੱਡੀ ਤੇ ਫਿਰ ਵੀ ਲੈ ਕੇ ਜੋੜੇ ਜਿ ਮਾਰੀ ਉਹ ਨਹੀਂ ਤੇ ਗੱਡੀ ਪਲਟ ਗਈ ਤੁਸੀਂ ਕਿੱਥੇ ਜਾ ਰਹੇ ਸੀ ਮੈਂ ਜਾ ਰਿਹਾ ਸੀ ਇਧਰ ਜੋਹਿੰਦਰ ਜਾ ਰਿਹਾ ਜੀ ਕੀ ਲੱਧਿਆ ਹੈ ਵਿੱਚ ਆਲੂ ਜੀ ਤੇ ਇੱਕ ਘਟਨਾ ਜਦੋਂ ਵਾਪਰੀ ਤੇ ਕੋਈ ਵਿੱਚ ਹੋਇਆ ਹਾਦਸੇ ਦੇ ਦੌਰਾਨ ਕੋਈ ਜ਼ਖਮੀ ਜਾਂ ਕੋਈ ਕਿਸੇ ਦੀ ਮੌਤ ਦਾ ਕੋਈ ਨਹੀਂ ਕੋਈ ਨਹੀਂ ਹੋਇਆ ਉਹਦਾ ਵੀ ਵਿਚਾਰ ਸਾਡਾ ਵੀ ਗੱਡੀਆਂ ਨੁਕਸਾਨ ਜਾਂਦੇ ਥੋਆਂ ਦਾ ਮੌਕੇ ਤੇ ਪੁਲਿਸ ਪਹੁੰਚੀ ਹੈ ਨਹੀਂ ਜੀ ਕੋਈ ਨਹੀਂ ਅਜੇ ਕੋਈ ਕਿਸੇ ਨੂੰ ਦੱਸਿਆ ਨਹੀਂ ਇੱਥੇ ਬੰਦੇ ਨਹੀਂ ਆਏ ਸਾਡੇ ਆਉਂਦੇ ਆ ਫਿਰ ਕਰਦੇ ਆ ਇਹ ਤਾਂ ਵੱਡੀ ਘਟਨਾ ਹੈ ਇਹ 7:30 ਵਜੇ ਦੀ ਤੁਹਾਡੇ ਕੋਲ ਕੀ ਘਟਨਾ ਹੈ ਮੇਰਾ ਨਾਮ ਜਗਰੂਪ ਸਿੰਘ ਹੈ ਜੀ ਅਛਾ ਇਹ ਟਿਪਰ ਵਾਲਾ ਸੁੱਤਾ ਪਿਆ ਹੁੰਦਾ ਸੀਗਾ ਰੋਂਗ ਸਾਈਡ ਲਿਆ ਕੇ ਨੇ ਗੱਡੀ ਮਾਰੀ ਆ ਗੱਡੀ ਦਾ ਬਹੁਤ ਨੁਕਸਾਨ ਕਰਤਾ ਇਹਨੇ ਗੱਡੀ ਤੇਜ਼ ਰਫ਼ਤਾਰ ਸੀ ਹਾਂਜੀ ਤੇਜ਼ ਰਫ਼ਤਾਰ ਨਾ ਸੀਗਾ ਜੀ ਤੁਸੀਂ ਯਾਰ ਨੂੰ ਹੋਰ ਨੂੰ ਡਿੱਪਡ ਉੱਪਰ ਮਾਰਿਆ ਨੇ ਇਹਨੂੰ ਨਾ ਜੀ ਇਹ ਇੱਕ ਟਿਪਰ ਇਹਦੇ ਮੂਰੇ ਜਾਂਦਾ ਸੀਗਾ ਉਹਨੂੰ ਕ੍ਰੋਸ ਕਰਦਾ ਪਿਆ ਸੀ ਅੱਛਾ ਜੀ ਹਾਂਜੀ ਮਤਲਬ ਤੁਹਾਡੀ ਗੱਡੀ ਕਿੱਥੇ ਜਾ ਰਹੀ ਸੀ ਸਾਡੀ ਗੱਡੀ ਜਲੰਧਰ ਜਾ ਰਹੀ ਸੀ ਆਲੂ ਲੱਦੇ ਹਾਂਜੀ ਆਲੂ ਲੱਦੇ ਹੋਏ ਸੀ ਹੋਰ ਕੀ ਮੰਗੀ ਗੱਲ ਚਾਹੁੰਦੇ ਅਜੀ ਹੁਣ ਮੰਗ ਇਹੀ ਹੈ ਜੀ ਸਾਡੀ ਵੀ ਸਾਡਾ ਇਨਸਾਫ ਹੋਣਾ ਚਾਹੀਦਾ ਵੀ ਨੁਕਸਾਨ ਇੰਨਾ ਹੋਇਆ ਵਾ ਸਾਡਾ ਇਹਦਾ ਡਰਾਈਵਰ ਠੀਕ ਹੈ ਹੁਣ ਹਾਂਜੀ ਇਹ ਠੀਕ ਆ ਜੀ ਇਥੇ ਰਹਿਣ ਵਾਲੇ ਜੀ ਨਾਮ ਮੇਰਾ ਜਸਵਿੰਦਰ ਸਿੰਘ ਮਕੇਰੀਆਂ ਦੇ ਨਾਲ ਮੇਰਾ ਪਿੰਡ ਕਾਲੇਬਗ ਕਿੱਦਾਂ ਵਾਪਰਿਆ ਹਾਦਸਾ ਇਹ ਸਾਰਾ ਟਾਇਰ ਫਟਾ ਵਾ ਥੋੜੀ 40 ਦੀ ਸਪੀਡ ਤੇ ਗੱਡੀ ਸੀ ਟਾਇਰ ਫੜ ਗਿਆ ਗੱਡੀ ਡੋਲ ਗਈ ਜੀ ਉਧਰੋਂ ਗੱਡੀ ਉਹ ਵੀ ਬਰਾਬਰ ਸੀਗੀ ਗੱਡੀ ਉਦੋਂ ਮਿਲ ਗਈ ਖਿੱਚ ਗਏ ਉਹ ਗੱਡੀ ਨਾਲ ਜਿੱਦਾਂ ਹੀ ਵੱਜੀ ਆ ਉਹ ਗੱਡੀ ਪਲਟ ਗਈ ਮੇਰਾ ਇਹ ਨੁਕਸਾਨ ਹੋਇਆ ਜੀ ਜਿਹੜਾ ਦੂਜਾ ਟਰੱਕ ਚਾਲਕ ਉਹ ਕਹਿੰਦਾ ਕਿ ਬਹੁਤ ਤੇਜ਼ ਰਫ਼ਤਾਰ ਸੀਗੇ ਤੁਸੀਂ ਤੇ ਰੋਂਗ ਸਾਈਡ ਆ ਕੇ ਮੇਰੇ 'ਤੇ ਟੱਕਰ ਮਾਰੀ ਨਹੀਂ ਸਰ ਰੋਂਗ ਸਾਈਡ ਮੈਂ ਪੂਰਾ ਤਾਂ ਸਹੀ ਸੀਗਾ ਠੀਕ ਹੈ ਜੀ ਆਹ ਮੰਡੀ ਵਾਲੇ ਮੋੜ ਤੋਂ ਚਾਹ ਪੀ ਕੇ ਤੁਰੇ ਆ ਜੀ ਉੱਥੇ ਜਾ ਕੇ ਪੁੱਛ ਸਕਦੇ ਆ ਮੰਡੀ ਵਾਲੇ ਰੋਡ ਤੋਂ ਆਪਾਂ ਚਾਹ ਪੀ ਕੇ ਉੱਥੇ ਤੁਰੇ ਆ ਤੇ ਇੱਥੇ ਮੇਰੇ ਅੱਗੇ ਕਾਰ ਆ ਜੀ ਕਾਰ ਵਾਲਾ ਉਤੋ ਅੱਗੇ ਮੇਰੀ ਇੱਕ ਗੱਡੀ ਹੋਰ ਆ। ਇੱਕ ਗੱਡੀ ਸਾਡੀ ਹੋਰ ਆ ਨਾਲ। ਉਹ ਗੱਡੀ ਅੱਗੇ-ਅੱਗੇ ਮੈਂ ਪਿਛੇ-ਪਿਛੇ ਆ 40 ਦੀ ਸਪੀਡ ਤੇ ਆ। ਜਿੱਦਾਂ ਟਾਇਰ ਫਟਿਆ ਵਾ ਗੱਡੀ ਪਹਿਲਾਂ ਇੰਦਾ ਸਿਰ ਹਲਾਇਆ ਮੜਿਆ ਗੱਡੀ ਮੋੜ ਕੇ ਡੋਲ ਗਈ। ਤੇ ਟਾਇਰ ਘੁੰਮ ਗਿਆ ਇੱਕ ਸਾਈਡ ਵਾਲਾ। ਸਤਿ ਸ੍ਰੀ ਅਕਾਲ ਜੀ ਮੇਰਾ ਨਾਮ ਡਾਕਟਰ ਅਸ਼ੀਸ਼ ਹੈ। ਸਾਡੇ ਕੋਲ ਪੇਸ਼ੈਂਟ ਇੱਕ ਐਕਸੀਡੈਂਟ ਦਾ ਆਇਆ ਸੀ। ਉਸ ਦਾ ਨਾਮ ਜਸਵਿੰਦਰ ਸਿੰਘ ਬਾਪੂ ਦਾ ਨਾਮ ਬਲਵਿੰਦਰ ਸਿੰਘ ਐਕਸੀਡੈਂਟ ਪਿੰਡ ਢੀਪੇਵਾਲ ਦੇ ਨੇੜੇ ਹੋਇਆ ਹੈ। ਉਸ ਦੀ ਹਾਲਤ ਸਿਰ ਹੈ। اور اس دی پانے ایکس رے کرانے بھیجا ہوا ہے اور اب میں پولیس انفارمیشن بھیج رہا ہوں